ਜਨਵਰੀ ਮਹੀਨੇ ਦੇ ਵਿੱਚ ਪਟਾਣ ਪੰਪਾਂ ਤੇ ਦੋ ਪਟਾਣ ਪੰਪਾਂ ਤੇ ਲੁੱਟ ਦੀ ਵਾਰਦਤਾਂ ਹੋਈਆਂ ਸੀ ਅਸੀਂ ਇਹਨਾਂ ਦੇ ਵਿੱਚ ਮਾਨਜੁਗ ਅਦਾਲਤ ਤੋਂ ਪ੍ਰੋਡਕਸ਼ਨ ਵੈਂਟ ਲੈ ਕੇ ਦੋਸ਼ੀਆਂ ਨੂੰ ਫਰੀਦਕੋਟ ਜੇਲ੍ਹ ਤੋਂ ਲੈ ਕੇ ਆਏ ਆ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਆ ਇਹਨਾਂ 'ਚ ਜੋ ਹੈ ਜੁਰਮ ਦਾ ਘਾਟਾ ਅਤੇ ਬਾਦਾ ਜੁਰਮ ਕੀਤਾ ਗਿਆ ਇਹਨਾਂ ਦੇ ਵਿੱਚ ਤੇ ਇਹਨਾਂ ਤੋਂ ਰਿਕਵਰੀ ਕੀਤੀ ਗਈ ਹੈ ਜੀ ਇਹਨਾਂ ਦੇ ਨਾਮ ਕੀ ਕੀ ਨੇ ਜੀ ਇਹਨਾਂ ਦੇ ਇਹਨਾਂ ਦੇ ਜਿਵੇਂ ਹਰਪੀ ਸਿੰਘ ਆ ਜੀ ਸਾਇਲਦੀਪਾ ਗੁਰਪ੍ਰੀਤ ਸਿੰਘ ਭੇਜਾ ਜੀ ਵਿਸ਼ਾਲ ਬਵੀ ਤੇ ਪ੍ਰਭ ਪ੍ਰੀਤ ਸਿੰਘ ਆ ਜੀ ਇਹਨਾਂ ਦੇ ਨਾਮ ਇਹਨਾਂ ਦੇ ਕਿਹੜੇ ਕਿੰਨੇ ਕਿੰਨੇ ਰਾਸ਼ੀ ਤੁਸੀਂ ਪ੍ਰੋਬਲਮ ਪਾ ਤੋ ਜੀ ਪਸੋਲ ਦੀ ਨੋਕ ਤੇ ਇਹਨਾਂ ਨੇ ਜੀ ਕਿਸਾਨ ਫਿਊਲਿੰਗ ਸਟੇਸ਼ਨ ਆ ਜੀ ਇਹਦੇ ਤੋਂ 47000 ਦੀ ਲੁੱਟ ਕੀਤੀ ਸੀ ਤੇ ਦੂਸਰੇ ਤੋਂ ਮਹਾਵੀਰਾ ਫਿਊਲਿੰਗ ਸਟੇਸ਼ਨ ਹੈਗਾ ਜੀ ਉਹ ਤੋਂ 40500 ਦੀ ਲੁੱਟ ਕੀਤੀ ਸੀ ਤੇ ਜਿਹੜੇ ਪੈਸੇ ਸੀ ਇਹਨਾਂ ਨੇ ਪੈਸੇ ਦਾ ਕੀ ਕੀਤਾ ਜਿਹੜਾ ਲੁੱਟਿਆ ਸੀਗਾ ਜੀ ਇਹ ਜਿਹੜੀ ਲੁੱਟਦੇ ਪੈਸੇ ਸੀਗੇ ਉਹ ਤੋਂ ਨਸ਼ਾ ਵਗੈਰਾ ਖਰੀਦ ਕੇ ਪੀਂਦੇ ਸੀਗੇ ਜੀ ਨਸ਼ੇ ਦੇ ਆਦੀ ਨੇ ਜੀ ਨਵੀਂ ਉਮਰ ਦੇ ਦੋਸ਼ੀ ਹੈਗੇ ਨੇ ਜੀ ਨਵੀਂ ਉਮਰ ਆ ਜੀ ਇਹਨਾਂ ਦੀ ਇੱਕ ਦੀ 19 ਸਾਲ 20 ਸਾਲ ਇੱਕ ਸਭ ਤੋਂ ਵੱਡਾ ਉਹ ਮੈਰਿਡਾ ਜੀ ਲੜਕਾ ਉਹਦੀ 23 ਸਾਲ ਉਮਰ ਆ ਜੀ ਜਿਹੜਾ ਸਭ ਤੋਂ ਵੱਡਾ ਜੀ ਨਵੀਂ ਉਮਰ ਦੇ ਸਾਰੇ ਹੈਗੇ ਨੇ ਜੀ ਇਹਨਾਂ ਨੂੰ ਕੋਈ ਸ਼ੋਕਕਤ ਹੋਰ ਵੀ ਅਪਰਾਧਿਕ ਮਾਮਲੇ ਦਰਜ ਨਹੀਂ ਨਾ ਤੇ ਬਿਲਕੁਲ ਜੀ ਬਿਲਕੁਲ ਹਾਰਿਕ ਦੇ 4-5 4-5 ਪਰਚੇ ਦਰਜ ਨੇ ਜੀ ਇਹਨਾਂ ਤੇ ਵੀ ਠੀਕ ਜੀ